ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੁਸੀਂ ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਉਣਾ, ਬਾਰਡਰ ਬਣਾ ਕੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਸੈੱਟ ਕਰ ਸਕਦੇ ਆਪਾਂ। ਤੇ ਡਿਜ਼ਾਈਨ ਬਹੁਤ ਸੋਹਣਾ ਤੇ ਸੌਖਾ ਹੈ, ਜ਼ਰੂਰ ਟਰਾਈ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਆਪਾਂ ਕੁੰਡੇ ਪਾਏ ਆ, ਉਲਟੀ ਸਿਲਾਈ ਬਣਾਉਣੀ ਆ ਆਪਾਂ। ਉਲਟੀ ਸਿਲਾਈ ਆਪਾਂ ਪੂਰੀ ਇਹ ਉਲਟੀ ਉਲਟੀ ਬਣਾਉਣੀ ਆ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੀ ਸਾਈਡ ਆਪਾਂ ਇੱਕ ਸਿਲਾਈ ਉਲਟੀ ਬਣਾਵਾਂਗੇ। ਉਲਟੇ ਪਾਸੇ ਆਪਾਂ ਸਿਲਾਈ ਇੱਕ ਉਲਟੀ ਬਣਾਵਾਂਗੇ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ।
ਆਹ ਕੁੰਡਾ ਆਪਾਂ ਬਣਾ ਲਿਆ ਜੀ, ਕਿਉਂਕਿ ਆਪਾਂ ਇੱਥੇ ਆਹ ਕੁੰਡੇ ਜਿਹੜੇ ਆਪਾਂ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾਵਾਂਗੇ। ਅਤੇ ਹੁਣ ਜਿਹੜੇ ਆਪਣੇ ਕੁੰਡੇ ਆ ਇਹ ਆਪਾਂ ਸਾਰੇ ਡਬਲ ਵਲ ਪਾ ਕੇ ਬਣਾ ਲੈਣੇ ਆ। ਇਸ ਤਰ੍ਹਾਂ ਡਬਲ ਵਲ ਪਾ ਕੇ ਜਿੰਨੇ ਵੀ ਆਪਣੇ ਸਿਲਾਈ 'ਤੇ ਕੁੰਡੇ ਆਪਾਂ ਸਾਰੇ ਡਬਲ ਵਲ ਪਾ ਕੇ ਬਣਾ ਲੈਣੇ ਆ। ਆਪਾਂ ਜਲਦੀ ਜਲਦੀ ਬਣਾ ਲੈਂਦੇ ਹਾਂ ਜੀ, ਜ਼ਿਆਦਾ ਟਾਈਮ ਨਾ ਲਾਉਂਦੇ ਹੋਏ। ਆਹ ਵੀ ਕੁੰਡਾ ਆਪਾਂ ਬਣਾ ਲੈਂਦੇ ਹਾਂ। ਆਪਾਂ ਕੁੰਡਾ ਬਣਾ ਲਿਆ ਉਲਟਾ। ਹੁਣ ਆਪਾਂ ਤਿੰਨ ਕੁੰਡੇ ਤਾਰਾਂਗੇ ਜੀ, ਅਤੇ ਆਪਾਂ ਤਿੰਨ ਕੁੰਡੇ ਤਾਰ ਕੇ ਸਿਲਾਈ 'ਚ ਲਵਾਂਗੇ। ਹੁਣ ਧਾਗਾ ਆਪਾਂ ਪਿੱਛੇ ਕਰਾਂਗੇ ਅਤੇ ਆਪਾਂ ਇੱਧਰੋਂ ਲਵਾਂਗੇ ਤਿੰਨ ਕੁੰਡੇ, ਉਲਟੀ ਸਾਈਡ ਆ ਜੀ ਇਹ, ਦੇਖ ਸਕਦੇ ਹੋ ਤੁਸੀਂ। ਆਪਾਂ ਇੱਕ ਵਾਰੀ ਇਸ ਤਰ੍ਹਾਂ ਬਣਾਇਆ ਕੁੰਡਾ ਤਿੰਨਾਂ ਕੁੰਡਿਆਂ ਨੂੰ, ਇੱਕ ਵਾਰੀ ਆਪਣੇ ਵੱਲ ਧਾਗਾ ਕਰਾਂਗੇ, ਇਸ ਤਰ੍ਹਾਂ ਬਣਾਵਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਇਸ ਤਰ੍ਹਾਂ ਬਣਾ ਲੈਣੇ ਜੀ ਆਪਾਂ। ਹੁਣ ਆਪਾਂ ਧਾਗਾ ਪਿੱਛੇ ਹੀ ਰੱਖਾਂਗੇ। 1 2 3 ਕੁੰਡਿਆਂ ਦਾ ਵਲ ਤਾਰਾਂਗੇ, ਇਸ ਸਿਲਾਈ 'ਤੇ ਲੈ ਲਵਾਂਗੇ ਫਿਰ ਤੋਂ। ਫਿਰ ਆਪਾਂ ਇੱਧਰੋਂ ਦੀ ਸਿਲਾਈ ਪਾ ਕੇ ਇਹਨਾਂ ਨੂੰ ਇੱਕ ਵਾਰੀ ਬਣਾਇਆ ਇਸ ਤਰ੍ਹਾਂ ਸਿੱਧਾ ਬਣਾ ਲਿਆ ਇੱਕ ਵਾਰੀ, ਇੱਕ ਵਾਰੀ ਉਲਟਾ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਕੇ ਫਿਰ ਇੱਕ ਵਾਰੀ ਸਿੱਧਾ ਬਣਾ ਲਵਾਂਗੇ। ਤਿੰਨ ਕੁੰਡੇ ਸੀ ਆਪਾਂ ਤਿੰਨਾਂ ਤੋਂ ਤਿੰਨ ਕੁੰਡੇ ਹੀ ਬਣਾ ਲਵਾਂਗੇ। ਤਿੰਨ ਕੁੰਡੇ ਆਪਾਂ ਫਿਰ ਤਾਰਾਂਗੇ, ਇੱਕ ਵਾਰੀ ਆਪਾਂ ਸਿੱਧਾ ਬਣਾਵਾਂਗੇ ਤਿੰਨਾਂ ਨੂੰ, ਇੱਕ ਵਾਰੀ ਉਲਟਾ ਬਣਾਵਾਂਗੇ, ਫਿਰ ਸਿੱਧਾ ਬਣਾਵਾਂਗੇ। ਇੱਕ ਵਾਰੀ ਸਿੱਧਾ ਕੁੰਡਾ ਬਣਾਇਆ, ਇੱਕ ਵਾਰੀ ਉਲਟਾ, ਇੱਕ ਵਾਰੀ ਫਿਰ ਤੋਂ ਸਿੱਧਾ। ਤਿੰਨ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਆਪਣੇ ਬਣਾ ਲਏ। ਐਂਡ 'ਤੇ ਵੀ ਆਪਣੇ ਕੋਲੇ ਤਿੰਨ ਕੁੰਡੇ ਆ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਹਾਂ। ਇੱਕ ਵਾਰੀ ਸਿੱਧਾ ਕੁੰਡਾ ਬਣਾਇਆ, ਇੱਕ ਵਾਰੀ ਉਲਟਾ, ਫਿਰ ਇੱਕ ਵਾਰੀ ਸਿੱਧਾ ਕੁੰਡਾ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਂਦੇ ਹਾਂ।
ਉਲਟੀ ਸਿੱਧੀ ਸਿਲਾਈ ਆ ਗਈ ਆਪਣੀ। ਸਿੱਧੇ ਪਾਸੇ ਆਪਾਂ ਸਿਲਾਈ ਪੂਰੀ ਸਿੱਧੀ ਬਣਾਉਂਦੇ ਹਾਂ। ਕੁੰਡੇ ਆਪਣੇ ਜਿਵੇਂ ਹੈਗੇ ਆਪਾਂ ਇਹਨਾਂ ਨੂੰ ਸਿੱਧੇ ਕਰਕੇ ਤੇ ਸਿੱਧੀ ਸਿੱਧੀ ਸਿਲਾਈ ਬਣਾ ਲੈਂਦੇ ਹਾਂ। ਹੁਣ ਜੇ ਆਪਾਂ ਉਲਟੀ ਸਿਲਾਈ ਵੀ ਬਣਾ ਲਈ ਸੀਗੀ, ਸਿੱਧੀ ਸਿਲਾਈ ਤਾਂ ਆਪਾਂ ਤੁਹਾਨੂੰ ਦਿਖਾਈ, ਉਲਟੀ ਸਿਲਾਈ ਆਪਾਂ ਬਣਾ ਲਈ ਇੱਧਰੋਂ। ਤੇ ਹੁਣ ਆਪਾਂ ਆ ਗਏ ਸਿੱਧੇ ਪਾਸੇ ਜੀ। ਹੁਣ ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਆਹ ਕੁੰਡੇ ਆਪਾਂ ਪੂਰੇ ਉਲਟੇ ਬਣਾ ਲਵਾਂਗੇ, ਜਿਵੇਂ ਆਪਾਂ ਪਹਿਲਾਂ ਆਹ ਵਾਲੀ ਸਿਲਾਈ ਬਣਾਈ ਆ। ਆਹ ਲਓ ਜੀ, ਆਪਣਾ ਇੱਕ ਡਿਜ਼ਾਈਨ ਬਣਿਆ ਆਹ। ਤੇ ਹੁਣ ਆਪਾਂ ਉੱਪਰ ਇੱਕ ਸਿਲਾਈ ਆਪਾਂ ਆਹ ਬਣਾ ਲਈ ਉਲਟੀ, ਫਿਰ ਇੱਕ ਸਿਲਾਈ ਆਪਾਂ ਇੱਧਰ ਸਿੱਧੀ ਬਣਾਵਾਂਗੇ, ਸੌਰੀ ਇੱਧਰਲੇ ਪਾਸੇ ਉਲਟੀ, ਉਲਟੇ ਪਾਸਿਓਂ ਇੱਧਰੋਂ ਸਿੱਧੀ। ਫਿਰ ਆਪਾਂ ਜਿਹੜੀ ਤੀਜੀ ਸਿਲਾਈ ਪਾਵਾਂਗੇ, ਤੀਜੀ ਸਿਲਾਈ 'ਚ ਆਪਾਂ ਫਿਰ ਇਹਨੂੰ ਡਬਲ ਵਲ ਪਾ ਕੇ ਬਣਾਉਂਦੇ ਆਵਾਂਗੇ। ਚੌਥੀ ਸਿਲਾਈ 'ਚ ਆਪਾਂ ਇਹਨਾਂ ਦਾ ਆਹ ਡਿਜ਼ਾਈਨ ਬਣਾ ਲਵਾਂਗੇ। ਤੇ ਆਹ ਆਪਾਂ ਸਿਲਾਈਆਂ ਉੱਪਰ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ ਜੀ। ਬਹੁਤ ਸੋਹਣਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਤੇ ਦੇਖੋ ਜੀ, ਇਸ ਤਰ੍ਹਾਂ ਬਣਦਾ ਡਿਜ਼ਾਈਨ। ਦੇਖੋ ਕਿੰਨਾ ਸੋਹਣਾ ਲੱਗਦਾ, ਕਿਸੇ ਵੀ ਰੰਗ 'ਚ ਬਣਾ ਲਓ। ਇਹ ਤਾਂ ਕਲਰ ਥੋੜ੍ਹਾ ਜਿਹਾ ਉਹ ਲੱਗਦਾ ਵੀ ਸੰਤਰੀ ਕਲਰ, ਔਰੰਜ ਕਲਰ ਆ ਆਹ, ਇਹਦੇ ਵਿੱਚ ਡਬਲ ਸ਼ੇਡ ਜਿਹੀ ਆਉਂਦੀ ਆ।
ਤੇ ਚਲੋ ਜੀ, ਸੌਖਾ ਵੀ ਬਹੁਤ ਹੈ ਜੀ ਤੇ ਸੋਹਣਾ ਵੀ ਬਹੁਤ ਲੱਗਦਾ। ਦੇਖੋ ਜੀ, ਜ਼ਰੂਰ ਟਰਾਈ ਕਰਿਓ। ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਲਾਈਕ ਜ਼ਰੂਰ ਕਰ ਦਿਓ ਜੀ ਵੱਧ ਤੋਂ ਵੱਧ ਦਿਲ ਖੋਲ੍ਹ ਕੇ, ਤੇ ਚੈਨਲ ਨੂੰ ਕਰੋ ਜੀ ਸਪੋਰਟ। ਲਓ ਜੀ, ਇਸ ਤਰ੍ਹਾਂ ਦਾ ਆਉਂਦਾ ਡਿਜ਼ਾਈਨ ਇਹ। ਕਲਰ ਦਾ ਇੱਥੇ ਵੀ ਫਰਕ ਹੈ ਜੀ ਥੋੜ੍ਹਾ ਜਿਹਾ, ਪਰ ਐਂ ਰੰਗ 'ਚ ਪਤਾ ਲੱਗ ਜਾਂਦਾ ਵੀ ਹਰੇਕ ਰੰਗ 'ਚ ਬਹੁਤ ਸੋਹਣਾ ਲੱਗਦਾ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।